ਅਹਿਮਦਾਬਾਦ 'ਚ ਜਿਹੜਾ ਪਲੇਨ ਕ੍ਰੈਸ਼ ਹੋਇਆ ਏਅਰ ਇੰਡੀਆ ਦਾ, ਉਹਦੇ ਵਿੱਚ 242 ਜਿਹੜੇ ਯਾਤਰੀ ਸੀ, ਉਹਨਾਂ ਕੀ ਜਾਨ ਚਲੀ ਗਈ ਹੈ। ਉਹਨਾਂ ਨੂੰ ਅਤੇ ਭਾਰਤੀ ਜਨਤਾ ਪਾਰਟੀ ਕੇ ਸਾਬਕਾ ਮੁੱਖ ਮੰਤਰੀ ਗੁਜਰਾਤ ਦੇ ਵਿਜੇ ਰੂਪਾਨੀ ਜੀ, ਜਿਨ੍ਹਾਂ ਕੀ ਉਹਨਾਂ ਦੀ ਵੀ ਇਸ ਹਾਦਸੇ ਵਿੱਚ ਨਿਧਨ ਹੋਇਆ ਹੈ, ਉਹਨਾਂ ਨੂੰ ਸਮਾਣਾ ਵਿਖੇ ਭਾਰਤੀ ਜਨਤਾ ਪਾਰਟੀ ਕੇ ਵਰਕਰਾਂ ਵੱਲੋਂ ਗਾਇਤਰੀ ਮੰਤਰ ਕਾ ਪਾਠ ਕਰਕੇ ਸ਼ਰਧਾਂਜਲੀ ਦਿੱਤੀ ਗਈ ਅਤੇ ਪਰਮਾਤਮਾ ਤੋਂ ਪ੍ਰਾਰਥਨਾ ਕੀਤੀ ਗਈ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਇਸ ਹਾਦਸੇ ਦੇ ਵਿੱਚ ਜਿਨ੍ਹਾਂ ਕੀ ਜਾਨ ਗਈ ਹੈ, ਉਹਨਾਂ ਦੇ ਪਰਿਵਾਰ ਦੇ ਨਾਲ ਵੀ ਦੁੱਖ ਸਾਂਝਾ ਕੀਤਾ ਅਤੇ ਪਰਮਾਤਮਾ ਤੋਂ ਫਿਰ ਪ੍ਰਾਰਥਨਾ ਕੀਤੀ ਵੀ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਕੇ ਜਿਹੜੇ ਪ੍ਰਭਾਰੀ ਸੀ ਵਿਜੇ ਰੂਪਾਣੀ, ਉਹਨਾਂ ਕੇ ਜਾਣ ਨਾਲ ਪਾਰਟੀ ਨੂੰ ਪੰਜਾਬ 'ਚ ਵਿੱਚ ਨੁਕਸਾਨ ਹੋਇਆ ਹੈ। ਇਹ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ। ਇਸ ਦੇ ਬਾਰੇ ਸਮਾਣਾ ਮੰਡਲ ਦੇ ਪ੍ਰਧਾਨ ਜਤਿੰਦਰ ਸ਼ਰਮਾ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ।
ॐ भूर्भुवः स्वः तत्सवितुर्वरेण्यं भर्गो देवस्य ਧੀਮਹਿ धियो यो नः प्रचोदयात्। ॐ भूर्भुवः स्वः तत्सवितुर्वरेण्यं भर्गो ਦੇਵस्य ਧੀਮਹਿ धियो यो नः प्रਚੋਦయాत्। ਸ਼ਾਂਤੀ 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 ਹੀ। ਉਸ 'ਚ 242 ਯਾਤਰੀ ਸੀ ਤੇ ਖਬਰ ਐਸੀ ਆ ਰਹੀ ਹੈ ਇੱਕ ਜਾਂ ਦੋ ਹੀ ਉੱਥੋਂ ਬਚੇ ਨੇ ਜ਼ਿਆਦਾਤਰ ਦੀ। ਹਾਲੇ ਖਬਰਾਂ ਕਲੀਅਰ ਨਹੀਂ ਹੋਈਆਂ, ਪਰ ਅੱਜ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਯਸ਼ਸਵੀ ਮੁੱਖ ਮੰਤਰੀ ਗੁਜਰਾਤ ਦੇ, ਪੰਜਾਬ ਦੇ ਪ੍ਰਭਾਰੀ ਵੀ ਰਹੇ ਨੇ, ਸ੍ਰੀ ਵਿਜੇ ਰੂਪਾਣੀ ਜੀ, ਉਹ ਅਹਿਮਦਾਬਾਦ ਤੋਂ ਲੰਡਨ ਜਾ ਰਹੇ ਸੀ ਤੇ ਇਸ ਮੰਦਭਾਗੀ ਘਟਨਾ 'ਚ ਉਹ ਵੀ ਹਾਦਸੇ ਦਾ ਸ਼ਿਕਾਰ ਹੋ ਗਏ। ਵਿਜੇ ਰੂਪਾਨੀ ਜੀ ਦਾ 2 ਅਗਸਤ 56 ਚ ਪੈਦਾ ਹੋਏ ਸੀ ਤੇ ਉਹਨਾਂ ਨੇ ਛੋਟੇ ਜਿਹੇ ਪਰਿਵਾਰ ਚੋਂ ਬੜੀ ਤਰੱਕੀ ਕਰਕੇ ਪਹਿਲਾਂ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਦੇ ਉਹ ਮੈਂਬਰ ਬਣੇ। ਉਸ ਤੋਂ ਬਾਅਦ ਇਲੈਕਸ਼ਨ ਲੜ ਕੇ ਉਹਨਾਂ ਨੇ ਦੋ ਵਾਰੀ ਉਹ ਡੇਢ ਮਤਲਬ ਦੋ ਟਰਮ ਮੁੱਖ ਮੰਤਰੀ ਵੀ ਰਹੇ ਨੇ 2016 ਤੋਂ 2021 ਤੱਕ, ਤੇ ਹੁਣ ਪੰਜਾਬ ਦੇ ਪ੍ਰਭਾਰੀ ਬਣੇ ਸੀ। ਜਦ ਤੋਂ ਪੰਜਾਬ 'ਚ ਆਏ ਨੇ ਉਹ, ਉਹਨਾਂ ਦੀ ਅਗਵਾਈ 'ਚ ਪੰਜਾਬ ਨੇ ਬਹੁਤ ਤਰੱਕੀ ਕੀਤੀ ਹੈ। ਭਾਰਤੀ ਜਨਤਾ ਪਾਰਟੀ ਦਾ ਜੋ ਪਿੰਡਾਂ 'ਚ ਵੀ ਬੇਸ ਵੱਧ ਰਿਹਾ ਸੀ ਤੇ ਸਾਨੂੰ ਤਾਂ ਬਹੁਤ ਉਹਨਾਂ ਦੇ ਜਾਣ ਦਾ ਬੀਜੇਪੀ ਨੂੰ ਬਹੁਤ ਲੋਸ ਹੋਇਆ ਹੈ। ਨਾਲੇ ਜਿਹੜੇ ਵੀ ਯਾਤਰੀ ਹੋਰ ਵੀ ਉੱਥੇ ਦੂਸਰੇ ਦੇਸ਼ਾਂ ਦੇ ਇੰਡੀਅਨ ਜਾਂ ਹੋਰ ਜੋ ਵੀ ਉੱਥੇ ਗਏ ਨੇ, ਸਾਨੂੰ ਬੜਾ ਦੁੱਖ ਹੈ। ਮੈਂ ਪਰਮਾਤਮਾ ਤੋਂ ਪ੍ਰਾਰਥਨਾ ਕਰਦਾ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਰਹੇ, ਆਪਣੇ ਚਰਨਾਂ 'ਚ ਸਥਾਨ ਦੇਵੇ।
ਅੱਜ ਜੋ ਘਟਨਾ ਅਸੀਂ ਟੀਵੀ ਤੇ ਸੁਣੀ, ਸੁਣ ਕੇ ਬਹੁਤ ਜ਼ਿਆਦਾ ਮਨ ਨੂੰ ਤਕਲੀਫ ਹੋਈ, ਦੁੱਖ ਹੋਇਆ ਕਿ ਸਾਡੇ ਜਿਹੜੇ ਪੰਜਾਬ ਦੇ ਪ੍ਰਭਾਰੀ ਸਨ ਵਿਜੇ ਰੂਪਾਨੀ ਜੀ, ਤੇ ਉਸ ਜਹਾਜ਼ ਦੇ ਵਿੱਚ ਹਾਦਸਾਗ੍ਰਸਤ ਹੋ ਗਏ, ਜਿਹਦੇ ਵਿੱਚ 242 ਲੋਕ ਸਨ। ਤੇ ਇਹ ਸੁਣ ਕੇ ਮਨ ਨੂੰ ਬਹੁਤ ਜ਼ਿਆਦਾ ਚੋਟ ਪਹੁੰਚੀ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੀ ਬੀਜੇਪੀ ਪਾਰਟੀ ਨੂੰ, ਕਿਉਂਕਿ ਪੰਜਾਬ ਨੇ ਉਹਨਾਂ ਦੇ ਨਾਲ ਜਿਹੜਾ ਹੈ ਬਹੁਤ ਜ਼ਿਆਦਾ ਪੰਜਾਬ ਦੇ ਲੋਕਾਂ ਨੇ ਮਿਲ ਕੇ ਤਰੱਕੀ ਕੀਤੀ। ਬੀਜੇਪੀ ਨੂੰ ਬਹੁਤ ਵੱਡਾ ਨੁਕਸਾਨ ਹੈ ਉਹਨਾਂ ਦੇ ਜਾਣ ਦਾ। ਮੈਂ ਇਸ ਕਰਕੇ ਪਰਮਾਤਮਾ ਦੇ ਚਰਨਾਂ 'ਚ ਇਹੀ ਬੇਨਤੀ, ਅਰਦਾਸ ਬੇਨਤੀ ਕਰਦਾ ਕਿ ਉਹਨਾਂ ਸਾਰੇ ਯਾਤਰੀਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਸਾਨੂੰ ਸਾਰਿਆਂ ਨੂੰ ਇਹ ਭਾਣਾ ਮੰਨਣ ਦਾ ਬਲ।
ਅੱਜ ਬਹੁਤ ਵੱਡੇ ਦੁੱਖ ਦੀ ਗੱਲ ਹੈ ਕਿ ਹਿੰਦੁਸਤਾਨ ਦੇ ਵਿੱਚ ਅਹਿਮਦਾਬਾਦ ਦੇ ਵਿੱਚ ਇੱਕ ਜਹਾਜ਼ ਜੋ ਕ੍ਰੈਸ਼ ਹੋ ਗਿਆ, ਉਸ ਜਹਾਜ਼ ਦੇ ਵਿੱਚ 242 ਯਾਤਰੀ ਜੋ ਕਿ ਸਾਰੇ ਰਿਸਪੈਕਟਡ ਸੀਗੇ, ਉਹ ਸਾਰਿਆਂ ਦੀ ਡੈਥ ਹੋ ਗਈ। ਇਹਦੇ ਵਿੱਚ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਿਜੇ ਰੂਪਾਨੀ ਜੀ, ਜੋ ਪਹਿਲੇ ਸੀਐਮ, ਐਕਸ ਸੀਐਮ ਸੀਗੇ, ਉਹਨਾਂ ਦੇ ਵੀ ਆਪਣਾ ਸ਼ਹੀਦ ਹੋ ਗਏ ਨੇ। ਤਾਂ ਮੈਂ ਸਾਰੇ ਹੀ 242 ਜਿਹੜੇ ਯਾਤਰੀ ਆ ਸ਼ਹੀਦ ਹੋਏ ਆ, ਉਹਨਾਂ ਨੂੰ ਨਮਨ ਕਰਦਾ ਵੀ ਉਹਨਾਂ ਨੂੰ ਪਰਮਾਤਮਾ ਦੇ ਚਰਨਾਂ 'ਚ ਪਰਮਾਤਮਾ ਸਥਾਨ ਦੇਵੇ ਤੇ ਅਸੀਂ ਸਾਰਿਆਂ ਨੂੰ, ਬਾਕੀ ਸ਼ਹਿਰ ਨੂੰ, ਦੇਸ਼ ਨੂੰ ਇਸ ਜੋ ਦੁਰਘਟਨਾ ਹੋਈ ਆ ਉਹ 'ਚੋਂ ਬਲ ਬਖਸ਼ੇ।
ਇਸ ਘਟਨਾ ਵਿੱਚ ਸਾਡੇ ਗੁਜਰਾਤ ਦੇ ਪੂਰਵ ਮੁੱਖ ਮੰਤਰੀ ਸ਼੍ਰੀ ਰੂਪਾਨੀ ਜੀ, ਵਿਜੇ ਰੂਪਾਨੀ ਜੀ, ਜੋ ਪੰਜਾਬ ਦੇ ਅੱਜ ਕੱਲ੍ਹ ਪ੍ਰਭਾਰੀ ਸੀ, ਉਹਨਾਂ ਦਾ ਵੀ ਸਵਰਗਵਾਸ ਹੋ ਗਿਆ ਹੈ। ਲਾਸਟ ਵਿੱਚ ਇੱਕ ਉੱਥੇ ਕਮਿਸ਼ਨਰ ਦੀ ਇੱਕ ਤਾਜ਼ਾ ਖਬਰ ਆਈ ਹੈ ਕਿ ਇੱਕ ਬੰਦਾ ਜਿਉਂਦਾ ਮਿਲਿਆ ਹੈ, ਤੇ ਪਰਮਾਤਮਾ ਤੋਂ ਉਮੀਦ ਕਰਦੇ ਹਾਂ ਕਿ ਹੋਰ ਵੀ ਬੰਦੇ ਜਿਉਂਦੇ ਮਿਲਣ ਤੇ ਜਿਹੜੇ ਬੰਦੇ ਸਵਰਗਵਾਸ ਹੋ ਗਏ ਹਨ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਤੇ ਬਾਕੀਆਂ ਨੂੰ ਦੁੱਖ ਝੱਲਣ ਦੀ ਤਾਕਤ ਦੇਵੇ।
ਗੁਜਰਾਤ ਦੇ ਦੋ ਵਾਰ ਮੁੱਖ ਮੰਤਰੀ ਰਹੇ ਵਿਜੇ ਰੂਪਾਨੀ ਜੀ ਸੀ, ਜੋ ਜਿਹੜੇ ਹੋਰ ਯਾਤਰੀ ਵੀ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ, ਉਹ ਵੀ ਸਾਡੇ ਭੈਣ ਭਰਾ, ਸਾਡੇ ਯਾਰ ਦੋਸਤ, ਸਾਡੇ ਰਿਸ਼ਤੇਦਾਰ ਵਿੱਚ ਹੀ ਹਨ ਸਾਰੇ। ਸਾਨੂੰ ਇਸ ਜਿਹੜੇ ਹੋਰ ਲੋਕ ਵੀ ਸ਼ਹੀਦ ਹੋਏ ਹਨ, ਉਹਨਾਂ ਦੇ ਵਿੱਚ ਬੜਾ ਦੁੱਖ ਹੋਇਆ ਹੈ ਕਿ ਵਿਜੇ ਰੂਪਾਨੀ ਜੀ ਪੰਜਾਬ ਦੇ ਜੋ ਸੀ ਉਹ ਪ੍ਰਭਾਰੀ ਸੀ, ਉਹਨਾਂ ਨੇ ਭਾਜਪਾ ਨੂੰ ਪੰਜਾਬ ਦੇ ਵਿੱਚ ਅੱਗੇ ਲਿਜਾਣ ਲਈ ਬਹੁਤ ਮਿਹਨਤ ਕੀਤੀ ਅਤੇ ਪੰਜਾਬ ਦੇ ਵਿੱਚ ਅਸੀਂ ਇਹ ਉਮੀਦ ਕਰਦੇ ਸੀ ਜੇ ਵਿਜੇ ਰੂਪਾਨੀ ਜੀ ਸਾਡੇ ਪ੍ਰਭਾਰੀ ਰਹਿਣਗੇ ਤਾਂ ਅਸੀਂ ਪੰਜਾਬ ਦੇ ਵਿੱਚ ਅਗਲੀ ਸਰਕਾਰ ਆਉਣ ਵਾਲੀ ਵਿਧਾਨ ਸਭਾ 27 ਦੇ ਵਿੱਚ ਬਣਾਵਾਂਗੇ, ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਸੀਂ ਸਾਰੇ ਮੰਡਲ ਸਮਾਣਾ ਵੱਲੋਂ ਵਿਜੇ ਰੂਪਾਨੀ ਜੀ ਅਤੇ ਹੋਰ ਜਿਹੜੇ ਸਾਰੇ ਲੋਕ ਮਤਲਬ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ। ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.